ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਬਹੁਤ ਹੀ ਵੱਡੀ ਖਬਰ ਜਿਸ ਨੇ ਪੂਰੇ ਪੰਜਾਬ ਨੂੰ ਹੈਰਾਨ ਕਰਕੇ ਰੱਖ ਦਿੱਤਾ, ਕਿਉਂਕਿ ਦੋਸਤੋ ਹੁਣ ਮੈਂ ਤੁਹਾਨੂੰ ਇੱਕ ਅਜਿਹੀ ਖਬਰ ਦੱਸਣ ਲੱਗਿਆ ਜਿਸ ਨੂੰ ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਤੁਸੀਂ ਇਹ ਖਬਰ ਤਾਂ ਸਾਰਿਆਂ ਨੇ ਦੇਖੀ ਹੋਵੇਗੀ, ਜੀਜੇ ਅਤੇ ਫੁੱਫੜ ਨੇ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਇੱਕ ਲੜਕੇ ਦਾ ਜਦੋਂ ਵਿਆਹ ਹੋ ਰਿਹਾ ਹੁੰਦਾ ਹੈ ਤਾਂ ਸਿਹਰਾ ਲਾਉਣ ਦੇ ਪਿੱਛੇ ਆਪਣੀ ਉਹ ਉਹ ਇੱਕ ਦੂਜੇ ਦੇ ਨਾਲ ਬਹਿਸ ਕਰਦੇ ਹਨ, ਇੱਕ ਦੂਜੇ ਦੇ ਨਾਲ ਇੰਨੀ ਜ਼ਿਆਦਾ ਬਹਿਸ ਕਰਦੇ ਹਨ ਇੱਥੋਂ ਤੱਕ ਕਿ ਉਹ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਝਗੜ ਪੈਂਦੇ ਹਨ, ਪੱਗਾਂ ਤੱਕ ਲਹਿ ਜਾਂਦੀਆਂ ਹਨ। ਪਰ ਦੋਸਤੋ ਜਿਹੜੀ ਹੁਣ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਉਸ ਸਮੇਂ ਦੌਰਾਨ ਜਿਹੜਾ ਉੱਥੇ ਦੇ ਜਿਹੜੇ ਉੱਥੋਂ ਦੇ ਗ੍ਰੰਥੀ ਮੌਜੂਦ ਸਨ, ਉਹਨਾਂ ਦੇ ਵੱਲੋਂ ਜੀਜੇ ਅਤੇ ਫੁੱਫੜ ਦੇ ਲਫੇੜੇ ਛੱਡੇ ਗਏ, ਉਹਨਾਂ ਦੇ ਚਪੇੜਾਂ ਮਾਰੀਆਂ ਗਈਆਂ। ਤੇ ਦੋਸਤੋ ਇਹ ਤਾਂ ਮੈਂ ਕਹਿੰਦਾ ਬਹੁਤ ਹੀ ਵਧੀਆ ਹੋਇਆ ਜੇਕਰ ਉਹਨਾਂ ਦੇ ਮੌਕੇ ਦੇ ਉੱਤੇ ਹੀ ਲਫੇੜੇ ਪੈ ਗਏ ਹੋਣ, ਚਪੇੜਾਂ ਪੈ ਗਈਆਂ ਹੋਣ, ਕਿਉਂਕਿ ਦੋਸਤੋ ਅਜਿਹੀ ਕਰਤੂਤ ਕਰਨ ਲੱਗੇ ਉਹਨਾਂ ਨੂੰ ਸੌ ਵਾਰੀ ਸੋਚਣਾ ਚਾਹੀਦਾ ਸੀ ਕਿ ਜੇਕਰ ਉਹ ਜੀਜਾ ਸਿਹਰਾ ਉਤਾਰ ਦਿੰਦਾ ਉਸਨੇ ਕੀ ਖੱਟ ਲੈਣਾ ਸੀ, ਜੇਕਰ ਫੁੱਫੜ ਸਿਹਰਾ ਉਤਾਰ ਦਿੰਦਾ ਤਾਂ ਉਸਨੇ ਕੀ ਕੁਝ ਖੱਟ ਲੈਣਾ ਸੀ। ਦੱਸੋ ਕਿ ਉਹਨਾਂ ਨੂੰ ਕੁਝ ਮਿਲਣਾ ਸੀ? ਕੁਝ ਵੀ ਨਹੀਂ ਮਿਲਣਾ ਸੀ। ਪਰ ਦੋਸਤੋ ਇਸ ਖਬਰ ਦੇ ਪਿੱਛੇ ਵੱਡੀ ਖਬਰ ਨਿਕਲ ਕੇ ਇਹ ਸਾਹਮਣੇ ਆਈ ਹੈ ਕਿ ਉਹਨਾਂ ਦੇ ਪਹਿਲਾਂ ਘਰੇਲੂ ਗੱਲਾਂ ਕਰਕੇ ਇਹ ਝਗੜਾ ਵਧਿਆ ਹੈ, ਜ਼ਮੀਨ ਦਾ ਉਹਨਾਂ ਦਾ ਕੋਈ ਲੈਣ ਦੇਣ ਸੀ ਜਿਸ ਕਰਕੇ ਉਹ ਸਿਹਰਾ ਉਤਾਰਨ ਦੇ ਪਿੱਛੇ ਲੜ ਪੈਂਦੇ ਹਨ। ਪਰ ਦੋਸਤੋ ਉਹਨਾਂ ਨੂੰ ਇੰਨੀ ਖਬਰ ਨਹੀਂ ਕਿ ਉਹ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਅਜਿਹੀ ਮਾੜੀ ਕਰਤੂਤ ਕਰ ਰਹੇ ਹਨ, ਜਿਸ ਜਿਸ ਕਾਰਨ ਉਸ ਜੀਜੇ ਅਤੇ ਫੁੱਫੜ ਦੇ ਖਿਲਾਫ ਅੱਜ ਪੂਰਾ ਪੰਜਾਬ ਖੜਿਆ ਹੈ ਕਿ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਹੈ ਤੇ ਦੂਜੇ ਪਾਸੇ ਉਸ ਲੜਕੀ ਅਤੇ ਲੜਕੀ ਦਾ ਕਾਰਜ ਖਰਾਬ ਕੀਤਾ ਹੈ। ਤੇ ਦੋਸਤੋ ਕਿ ਇਹ ਲੋਕ ਆਪਣੇ ਵਿਆਹ ਦੇ ਵਿੱਚ ਵੀ ਅਜਿਹਾ ਕੁਝ ਕਰਦੇ ਹੋਣਗੇ? ਪਰ ਦੋਸਤੋ ਮੌਕੇ ਤੇ ਜਿਹੜੇ ਗ੍ਰੰਥੀਆਂ ਨੇ ਉਹਨਾਂ ਦੇ ਚਪੇੜਾਂ ਮਾਰੀਆਂ ਹਨ, ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਸ਼ਾਬਾਸ਼ ਦਿੱਤੀ ਹੈ ਕਿ ਜੇਕਰ ਉਹਨਾਂ ਦੇ ਲਫੇੜਾਂ ਪਈਆਂ ਹਨ, ਜ਼ਿਆਦਾ ਨਹੀਂ ਤਾਂ ਉਹਨਾਂ ਨੂੰ ਕੁਝ ਸ਼ਰਮ ਤਾਂ ਮਹਿਸੂਸ ਹੋਈ ਹੋਵੇਗੀ ਤੇ ਅੱਗੇ ਨੂੰ ਕੋਈ ਅਜਿਹਾ ਬੰਦਾ, ਅਜਿਹਾ ਮਾੜਾ ਇਨਸਾਨ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਕਦਮ ਨਹੀਂ ਚੁੱਕੇਗਾ ਜੇਕਰ ਉਹਨਾਂ ਦੇ ਲਫੇੜਾਂ ਸੁੱਟੀਆਂ ਗਈਆਂ ਹੋਣਗੀਆਂ। ਪਰ ਦੋਸਤੋ ਪਰ ਦੋਸਤੋ ਉਹਨਾਂ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਇਨਸਾਨੀਅਤ ਬਿਲਕੁਲ ਵੀ ਨਹੀਂ ਸੀ। ਜੇਕਰ ਇਨਸਾਨੀਅਤ ਹੁੰਦੀ ਤਾਂ ਉਹ ਅਜਿਹਾ ਕਦਮ ਨਾ ਚੁੱਕਦੇ। ਪਰ ਹੁਣ ਪੰਜਾਬ ਦੀ ਪੁਲਿਸ ਨੇ ਬਰੀਕੀ ਦੇ ਨਾਲ ਜਾਂਚ ਕਰਨੀ ਸ਼ੁਰੂ ਕੀਤੀ ਹੈ, ਜੀਜੇ ਅਤੇ ਫੁੱਫੜ ਨੂੰ ਗ੍ਰਿਫਤਾਰ ਵੀ ਕਰ ਲਿਆ ਹੈ। ਵੱਡੀ ਕਾਰਵਾਈ, ਵੱਡਾ ਕੇਸ ਉਹਨਾਂ ਤੇ ਕੋਈ ਚੱਲ ਸਕਦਾ ਹੈ, ਜਿਸ ਕਰਕੇ ਦੋਸਤੋ ਹੁਣ ਉਹਨਾਂ ਨੂੰ ਜੇਲ੍ਹ ਦੇ ਵਿੱਚ ਜਾਣਾ ਪੈ ਸਕਦਾ ਹੈ। ਪਰ ਦੋਸਤੋ ਤੁਸੀਂ ਇਹਨਾਂ ਜੀਜੇ ਅਤੇ ਫੁੱਫੜ ਦੀ ਇਸ ਘਟਨਾ ਨੂੰ ਕਿਵੇਂ ਦੇਖਦੇ ਹੋ? ਅਜਿਹੇ ਲੋਕਾਂ ਬਾਰੇ ਤੁਹਾਡੇ ਕੀ ਵਿਚਾਰ ਹਨ? ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇਣਾ। ਜੇਕਰ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਧੰਨਵਾਦ ਜੀ।